NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੰਧੂ ਹਸਪੀਟਲ ਕਰਵਾਉਣ ਜਾ ਰਿਹਾ ਹੈ ਦੋ ਹਫ਼ਤੇ ਦਾ ਸਰਜਰੀ ਕੈਂਪ, ਜਿੱਥੇ ਪਿੱਤੇ ਦੀ ਪੱਥਰੀ, ਬਵਾਸੀਰ, tumours, sinus, breast lump, appendix, hydrocele, fissure ਆਦਿ ਵਰਗੀਆਂ ਬਿਮਾਰੀਆਂ ਦਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਕਰਵਾ ਸਕਦੇ ਹੋ ਤੁਸੀਂ ਇਲਾਜ। ਇਸ ਕੈਂਪ ਵਿੱਚ ਤੁਸੀਂ ਸਪੈਸ਼ਲਿਸਟ ਸਰਜਨਸ ਨਾਲ ਕਰ ਸਕਦੇ ਹੋ free consultation, blood test, X-ray, scanning ਅਤੇ ਹਰ ਤਰ੍ਹਾਂ ਦੀ ਸਰਜਰੀਜ਼ ਦੇ ਉੱਤੇ ਤੁਹਾਨੂੰ ਮਿਲੇਗੀ ਪੱਚੀ ਤੋਂ ਤੀਹ ਪਰਸੈਂਟ ਰਿਆਇਤ। ਇਸ ਸਰਜਰੀ ਕੈਂਪ ਵਿੱਚ ਤੁਸੀਂ ਮਿਲ ਸਕਦੇ ਹੋ ਸੰਧੂ ਹਸਪੀਟਲ ਦੇ ਮਾਹਿਰ ਡਾਕਟਰ ਸੰਦੀਪ ਅਗਰਵਾਲ ਜੀ ਨੂੰ। ਕੈਂਪ ਹੋਣ ਜਾ ਰਿਹਾ ਹੈ ਛੱਬੀ ਮਈ ਸੋਮਵਾਰ ਤੋਂ ਸੱਤ ਜੂਨ ਸ਼ਨੀਵਾਰ ਤੱਕ। ਤਾਂ ਫਿਰ ਦੇਰ ਕਿਸ ਗੱਲ ਦੀ?
ਹਾਂਜੀ, ਕੀ ਨਾਂ ਸੀ?
ਹਾਂਜੀ।
ਬੇਟੇ ਦਾ ਨਾਂ ਕੀ?
ਬੇਟੇ ਨਾਲ ਜਸਪਾਲ ਸਿੰਘ।
ਜਿਹੜਾ ਬਾਹਰ ਗਿਆ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਇਸ ਘਟਨਾ ਦਾ?
ਸਾਡੇ ਕੋਲ ਇੱਥੋਂ ਪਹਿਲੀ ਅਪ੍ਰੈਲ ਪਹਿਲੀ ਨੂੰ ਚਲੇ ਗਿਆ ਸੀ ਤਾਂ ਏਜੰਟ ਨੇ ਧੀਰ ਨੇ ਉੱਥੇ ਦੁਬਈ 'ਚ ਮਹੀਨਾ ਇੱਕ ਰੱਖਿਆ, ਉੱਥੇ ਫਲੈਟ ਕਰਵਾਤੀ। ਜਦੋਂ ਉਹ ਕਹਿੰਦਾ ਮੰਮੀ ਵੀ ਮੇਰੀ ਗੱਲਬਾਤ ਹੁੰਦੀ ਆਸਟ੍ਰੇਲੀਆ ਦੀ ਵੀ, ਏਜੰਟ ਕਹਿੰਦਾ ਮੈਂ ਆਸਟ੍ਰੇਲੀਆ ਤੈਨੂੰ ਭੇਜ ਦਊਂਗਾ। ਚਲੋ ਮੈਂ ਕਿਹਾ ਠੀਕ ਹੈ ਪੁੱਤ, ਵੀ ਤੇਰੀ ਗੱਲਬਾਤ ਹੁੰਦੀ ਤਾਂ ਅਸੀਂ ਅਠਾਰਾਂ ਲੱਖ ਉਹਨੂੰ ਦੇ ਦਿੱਤਾ, ਕੈਸ਼ ਹੀ ਦੇ ਦਿੱਤਾ, ਜਲੰਧਰ ਫੜਾ ਕੇ ਆਏ।
ਹਾਂਜੀ।
ਤੇ ਪਹਿਲੀ ਅਪ੍ਰੈਲ ਨੂੰ ਕਹਿੰਦਾ ਵੀ ਮਈ ਅਪ੍ਰੈਲ ਨੂੰ ਪਹਿਲੀ ਨੂੰ ਕਹਿੰਦਾ ਵੀ ਮੇਰੀ ਫਲੈਟ ਹੈ ਮੰਮੀ, ਵੀ ਏਜੰਟ ਨੂੰ ਮੈਂ ਚੱਲ ਜਾਣਾ ਅੱਜ, ਵੀ ਪੈਸੇ ਪੂਰੇ ਦੇ ਦਿਓ। ਮੈਂ ਕਿਹਾ ਠੀਕ ਹੈ ਪੁੱਤ, ਅਠਾਰਾਂ ਲੱਖ ਅਸੀਂ ਦੇ ਦਿੱਤਾ ਆ। ਫਿਰ ਉਹਨੇ ਫੋਨ ਕੀਤੇ, ਚਲੇ ਗਿਆ ਇੱਥੇ ਏਅਰਪੋਰਟ 'ਤੇ, ਹਰਿਆਣਾ ਦੇ ਏਅਰਪੋਰਟ 'ਤੇ ਪਹੁੰਚ ਗਿਆ ਜਾ ਕੇ। ਫੋਨ ਮੈਨੂੰ ਆਇਆ, ਕਹਿੰਦਾ ਮੰਮੀ ਵੀ ਮੈਂ ਠੀਕ ਠਾਕ ਪਹੁੰਚ ਗਿਆ ਆ। ਮੈਂ ਕਿਹਾ ਠੀਕ ਹੈ ਪੁੱਤ। ਮੈਂ ਕਿਹਾ ਰੋਟੀ ਰੂਟੀ ਕੋ ਖਾ ਲਈ ਆ? ਕਹਿੰਦਾ ਮੰਮੀ ਵੀ ਮੈਂ ਭੁਜੀਆ ਲਿਆ ਆ ਕੋਲ, ਮੈਂ ਬਰੈਡ ਆ, ਮੈਂ ਖਾ ਲੈਣੇ, ਵੀ ਮੁੰਡੇ ਦੋ ਆਉਂਦੇ, ਦੋ ਵਜੇ ਆਉਣੇ ਮੁੰਡੇ। ਤੇ ਮੈਂ ਕਹਿੰਦਾ ਵੀ ਅਸੀਂ ਇਕੱਠੇ ਆਏ, ਸਾਡੀ ਫਲੈਟ ਗਾਹਾਂ ਦੀ ਕਰਵਾਉਣੀ ਏਜੰਟ ਨੇ। ਤੇ ਚੱਲ ਸਾਡੇ ਨਾਲ ਗੱਲ ਹੋ ਗਈ। ਮਗਰੋਂ ਮੇਰੀ ਬਹੂ ਨੂੰ ਉਹਦੇ ਆਪਣੀ ਵਾਈਫ ਨੂੰ ਫੋਨ ਕੀਤਾ, ਕਹਿੰਦਾ ਵੀ ਏਜੰਟ ਨੇ ਕੀਤਾ, ਧੀਰ ਨੇ, ਕਹਿੰਦਾ ਕਿ ਵੀ ਜੱਸੀ ਦਾ ਜਸਪਾਲ ਦਾ ਕਹਿੰਦਾ ਨੈਟ ਨੈਟਵਰਕ ਖਰਾਬ ਆ, ਵੀ ਤੁਸੀਂ ਕੋਈ ਟੈਨਸ਼ਨ ਨਾ ਲਿਓ, ਕੋਈ ਫਿਕਰ ਨਾ ਕਰਿਓ, ਵੀ ਨੈਟ ਉਹਦਾ ਖਰਾਬ, ਨੈਟ ਚੱਲਣਾ ਨਹੀਂ ਉਹਦਾ ਹੈਗਾ। ਚਲੋ ਅਸੀਂ ਕਿਹਾ ਵੀ ਉੱਧਰ ਸਿਮ ਸੁਮ ਦੀ ਹੋਊਗੀ। ਚਲੋ ਜੀ ਉਹਨੇ ਬੱਸ ਡੌਂਕਰ ਉੱਧਰੋਂ ਪਾਕਿਸਤਾਨ ਦੇ ਆਏ, ਟੈਕਸੀ 'ਚ ਲੈ ਗਏ, ਇਹਦੀ ਰਲਤੀ ਸੀ ਏਜੰਟ ਦੇ ਨਾਲ ਉੱਧਰ।
ਤੇ ਉਹ ਲੈ ਗਿਆ ਜਦ ਤਾਂ ਜੀ ਮੁੰ- ਪਹੁੰਚ ਗਿਆ, ਸਾਡੇ ਨਾਲ ਗੱਲ ਨਹੀਂ, ਅਸੀਂ ਵੀ ਨਹੀਂ ਕੀਤਾ ਸੀ ਕਿ ਨੈੱਟ ਖਰਾਬ ਹੋ ਗਿਆ। ਫਿਰ ਜਦੋਂ ਢਾਈ ਵਜੇ ਰਾਤ ਦੇ ਤਾਂ ਜੱਸੀ ਦਾ ਜਸਪਾਲ ਦਾ ਫੋਨ ਆ ਗਿਆ, ਕਹਿੰਦਾ ਮੰਮੀ ਵੀ ਤੁਸੀਂ ਆਪਣਾ ਨੈੱਟ ਖੁੱਲ੍ਹਾ ਹੀ ਰੱਖਿਓ, ਸਾਰਾ ਟੱਬਰ ਜਾਗਦਾ ਹੀ ਰਹੋ, ਵੀ ਮੈਂ ਤੁਹਾਨੂੰ ਫੋਨ ਕਰਨਾ ਜ਼ਰੂਰੀ ਗੱਲ ਆ। ਕਹਿੰਦਾ ਸਾਨੂੰ ਚਾਹੁੰਦੀ ਤਾਂ ਉਦੋਂ ਹੀ ਲੱਗ ਗਈ। ਤਾਂ ਫਿਰ ਸਾਢੇ ਤਿੰਨ ਵਜੇ ਫੋਨ ਆਇਆ, ਕਹਿੰਦਾ ਮੰਮੀ ਵੀ ਮੈਂ ਇਹ ਮੈਨੂੰ ਕਹਿੰਦਾ ਸਾਨੂੰ ਵੀ ਪਾਕਿਸਤਾਨ ਦੇ ਡੌਂਕਰਾਂ ਨੇ ਕਿਡਨੈਪ ਕਰ ਲਿਆ, ਵੀ ਅਠਾਰਾਂ ਲੱਖ ਰੁਪਈਆ ਸਾਨੂੰ ਕਹਿੰਦਾ ਵੀ ਸਵੇਰ ਤੋਂ ਜਿੱਥੋਂ ਮਰਜ਼ੀ ਸਵੇਰ ਨੂੰ ਪੈਦਾ ਕਰੋ ਨੇ, ਸਾਨੂੰ ਇਹ ਕੁਛ ਵੀ ਕਰ ਸਕਦੇ ਆ, ਮਾਰ ਵੀ ਸਕਦੇ ਆ। ਅਸੀਂ ਏਜੰਟ ਨੂੰ ਫੋਨ ਲਾਇਆ, ਏਜੰਟ ਨੂੰ ਕਹਿੰਦਾ ਵੀ ਕਹਿੰਦਾ ਆ ਜਾਓ ਤੁਸੀਂ, ਕੋਈ ਗੱਲ ਨੀ, ਅਸੀਂ ਕੋਈ ਗੱਡੀ ਕਿਰਾਏ ਚਲੇ ਗਏ, ਮਾਂ ਪੁੱਤ ਅਸੀਂ ਦੋਵੇਂ ਚਲੇ ਗਏ।
ਏਜੰਟ ਕਿੱਥੇ ਦਾ ਸੀ?
ਏਜੰਟ ਹੁਸ਼ਿਆਰਪੁਰ ਦਾ ਧੀਰ ਏਜੰਟ ਆ। ਉੱਥੇ ਦੋ ਦਿਨ ਸਾਨੂੰ ਦਫ਼ਤਰ ਟੱਕਰ, ਦੂਈਆਂ ਪਾਰਟੀਆਂ ਵੀ ਆਉਂਦੀਆਂ, ਕਿ ਧੂਰੀ ਦਾ ਮੁੰਡਾ ਸੀ ਇੱਕ, ਹੁਸ਼ਿਆਰਪੁਰ ਦਾ ਆ। ਉੱਥੇ ਦੋ ਦਿਨ ਫਿਰ ਸਾਨੂੰ ਟੱਕਰ, ਤੀਏ ਦਿਨ ਕਹਿੰਦਾ ਮੇਰੀ ਫਲੈਟ ਇਰਾਨ ਦੀ ਕਰਾ ਦਿਓ ਵੀ ਮੈਂ ਤੁਹਾਡੇ ਮੁੰਡੇ ਲਿਆਵਾਂ ਕਢਾ ਕੇ। ਚੰਡੀਗੜ੍ਹ ਸਾਡੇ ਨਿਆਣੇ ਚੜ੍ਹਾ ਕੇ ਬੱਚੇ ਆਏ ਸੀ ਉਹਨਾਂ ਨੂੰ। ਉੱਥੋਂ ਉਹਨੇ ਆਪਣੀ ਟਿਕਟ ਮਿਸ ਕਰਾ ਕੇ ਪਤਾ ਨਹੀਂ ਕਿੱਧਰ ਨੂੰ ਹੋ ਗਿਆ, ਕਿੱਧਰ ਨੂੰ ਨਹੀਂ ਚਲੇ ਗਿਆ। ਫਿਰ ਅਸੀਂ ਉਹਦੇ ਘਰ ਗਏ ਤਾਂ ਉਹਨੇ ਘਰ ਜਿੰਦੇ ਲਵਾ ਕੇ ਆਪਣਾ ਟੱਬਰ ਸਾਰਾ ਕਿਡਨੈਪ ਕਰਾਤਾ।
ਤੁਸੀਂ ਪੁਲਿਸ ਨੂੰ ਰਿਪੋਰਟ ਕੀਤੀ?
ਹਾਂਜੀ, ਹੁਸ਼ਿਆਰਪੁਰ ਵੀ ਕੀਤੀ।
ਇੱਥੇ ਨਵਾਂਸ਼ਹਿਰ ਪੁਲਿਸ?
ਨਵਾਂ ਸ਼ਹਿਰ ਅਸੀਂ ਐਸ ਐਸ ਵੀ ਦਿੱਤੀ ਦਰਖਾਸਤ, ਅਸੀਂ ਡੀ ਐਸ ਪੀ ਦੇ ਵੀ ਦਿੱਤੀ ਦਰਖਾਸਤ। ਫਿਰ ਅਸੀਂ ਗਏ ਤਾਂ ਡੀਐਸਪੀ ਨੇ ਬੁਲਾਇਆ ਤਾਂ ਸਾਨੂੰ ਸੱਦਿਆ, ਅਸੀਂ ਗਏ। ਕਹਿੰਦਾ ਵੀ ਦਰਖਾਸਤ ਦੱਸਿਆ ਅਸੀਂ ਗੱਲਬਾਤ, ਕਹਿੰਦਾ ਵੀ ਦੁੱਖ ਸਾਨੂੰ ਮਾਤਾ ਬਹੁਤ ਆ, ਵੀ ਮੈਂ ਮਾਰ ਤੁਹਾਡੀ ਹੁਸ਼ਿਆਰਪੁਰ ਨੂੰ ਕਰ ਦਿੰਦਾ, ਤੁਸੀਂ ਹੁਸ਼ਿਆਰਪੁਰ ਦਰਖਾਸਤ ਦੇਵੋ, ਚਾਹੇ ਤੁਸੀਂ ਦੇਵੋ ਜਲੰਧਰ ਤੇ ਤੁਸੀਂ ਪੇਮੈਂਟ ਤਾਰੀ ਆ। ਚਲੋ ਅਸੀਂ ਉੱਥੋਂ ਵੀ ਰੋਂਦੇ ਕਲਾਉਂਦੇ ਆ ਗਏ। ਸਾਡੇ ਬੱਚਿਆਂ ਦੀ ਪੰਜੀ ਚੌਂ ਦਿਨੀ ਤੇ ਦੋ ਦੋ ਨੂੰ ਗਏ ਆ ਤੇ ਦੂਏ ਤੀਏ ਦਿਨ ਸਾਡੇ ਬੱਚਿਆਂ ਦੀ ਬਸ ਮਾਰ ਕੁੱਟ ਦੀ ਵੀਡੀਓ ਕਾਲ ਪਾਉਂਦੇ, ਮਾਰ ਕੁੱਟਦੇ, ਰੋਂਦੇ ਪਿੱਟਦੇ, ਮਾਰਦੇ, ਖੂਨ ਚੋਂਦੇ, ਪਿੱਛੇ ਟੱਕ ਲਾਏ ਹੋਏ ਨਿਆਣਿਆਂ ਸਾਡੇ। ਬਹੁਤ ਬੁਰੇ ਬੁਰੇ ਹਾਲ।
ਹੈਗੀਆਂ?
ਹਾਂਜੀ, ਹੈਗੀਆਂ। ਬਹੁਤ ਬੁਰੇ ਬੁਰੇ ਹਾਲ ਸਾਡੇ ਨਿਆਣਿਆਂ ਦੇ। ਅੱਜ ਤੇਰਾਂ ਦਿਨ ਹੋ ਗਏ ਗੱਲ ਨਹੀਂ ਹੋਈ ਹੈਗੀ। ਅਠਾਰਾਂ ਅਠਾਰਾਂ ਲੱਖ ਫੇਰ ਮੰਗਦੇ ਡੌਂਕਰ ਵੀ ਅਠਾਰਾਂ ਅਠਾਰਾਂ ਲੱਖ ਦੋ। ਕੋਈ ਸਾਡੀ ਸੁਣਾਈ ਕਿਸੇ ਪਾਸੇ ਨਹੀਂ ਹੋਈ। ਮੈਂ ਰੋੜੀ ਕੋਲ ਵੀ ਗਈ, ਉਹ ਵੀ ਐਸ ਐਸ ਪੀ ਨੂੰ ਮਾਰ ਕਰ ਦਿੱਤੀ, ਕੋਈ ਸੁਣਾਈ ਨਹੀਂ ਹੋਈ। ਅਸੀਂ ਤਾਂ ਇਹੀ ਚਾਹੁੰਦੇ ਵੀ ਸਾਡੇ ਬੱਚੇ, ਸਰਕਾਰ ਸਾਨੂੰ ਸਾਡੇ ਬੱਚੇ ਮਿਲਾ ਦੇਵੇ ਬਸ।
ਪ੍ਰਸ਼ਾਸਨ ਨੇ ਕੀ ਭਰੋਸਾ ਦਿੱਤਾ ਜੀ?
ਹਾਂਜੀ?
ਪ੍ਰਸ਼ਾਸਨ ਨੇ ਕੀ ਭਰੋਸਾ ਦਿੱਤਾ ਤੁਹਾਨੂੰ, ਡੀਸੀ ਐਸਐਸਪੀ ਨੇ?
ਕੁਛ ਨਹੀਂ, ਉਹ ਕਹਿੰਦਾ ਮੈਂ ਹੁਸ਼ਿਆਰਪੁਰ ਨੂੰ ਤੁਹਾਡੀ ਮਾਰ ਕਰ ਦਿੰਦਾ, ਤੁਸੀਂ ਉੱਥੇ ਦਰਖਾਸਤ ਦਿਓ, ਉੱਥੇ ਜਾਵੋ, ਵੀ ਮੈਂ ਇੱਥੇ ਨੀ ਤੁਹਾਡੀ ਦਰਖਾਸਤ ਕੋਈ ਵੀ ਚੱਲਣੀ ਹੈਗੀ।
ਕਿੰਨੀ ਦੇਰ ਹੋ ਗਈ ਸੀ ਬਾਹਰ ਗਏ ਨੂੰ?
ਅੱਜ ਅਠਾਈ ਦਿਨ ਹੋ ਗਏ, ਦੁਬਈ ਚ ਮਹੀਨਾ ਰਿਹਾ ਇਰਾਨ ਇੱਕ ਉੱਥੇ ਕਿਡਨੈਪ ਕੀਤੇ ਨੂੰ ਅਠਾਈ ਦਿਨ ਹੋ ਗਏ।
ਉਸੇ ਹੁਸ਼ਿਆਰਪੁਰ ਵਾਲੇ ਏਜੰਟ ਰਾਹੀਂ ਗਏ ਸੀ?
ਹਾਂਜੀ, ਏਜੰਟ ਹੁਸ਼ਿਆਰਪੁਰ ਵਾਲਾ ਰਾਹੀਂ ਗਿਆ।
ਅਠਾਰਾਂ ਲੱਖ ਲੈ?
ਹਾਂਜੀ, ਅਠਾਰਾਂ ਹੀ ਡੌਂਕਰ ਮੰਗਦੇ ਤੇ ਕਿੱਥੋਂ ਦੇਈਏ? ਪਹਿਲੇ ਜਿਹੜੇ ਅਸੀਂ ਇਕੱਠੇ ਕੀਤੇ ਸੀ ਲੋਕਾਂ ਟੂਮਾਂ ਟਾਈਆਂ ਲੈ ਕੇ ਵਿਆਹ ਤੇ ਅਸੀਂ ਅਠਾਰਾਂ ਲੱਖ ਏਜੰਟ ਨੂੰ ਇਕੱਠਾ ਕਰਕੇ ਦਿੱਤਾ।
ਚਲੋ।
ਲੋਕੇਸ਼ਨ ਵਾਲੇ ਵੀ ਖਿੱਚਣੇ।
ਠੀਕ ਹੈ, ਕੌਣ ਨੇ ਭਾਰਤ ਦੇ ਪ੍ਰਧਾਨ ਮੰਤਰੀ? ਨਰਿੰਦਰ ਮੋਦੀ ਜੀ। ਤੇ ਇਹ ਆਪਣੇ ਕੋਈ ਇਹਨਾਂ ਨੂੰ ਜਾਣ ਸਕਦਾ ਹੈ? ਇਹ ਕੌਣ ਨੇ ਜੀ? ਇਹ ਖੇਤੀ ਮੰਤਰੀ ਨੇ ਪੰਜਾਬ, ਖੇਤੀ ਮੰਤਰੀ ਪੰਜਾਬ ਖੁੱਡੀਆਂ ਸਾਹਿਬ। ਠੀਕ ਹੈ, ਉਹਨਾਂ ਬਾਰੇ ਤਾਂ ਪਤਾ ਹੀ ਹੋਊਗਾ ਕੌਣ ਨੇ ਜੀ। ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਸਰਦਾਰ ਭਗਵੰਤ ਸਿੰਘ ਮਾਨ। ਠੀਕ ਹੈ ਜੀ। ਇਹ ਜਿਹੜੇ ਸਾਡੇ ਲੋਕਤੰਤਰ ਦੇ ਨੁਮਾਇੰਦੇ ਨੇ, ਇਹਨਾਂ ਦੇ ਅਗਵਾਈ ਥੱਲੇ ਇਹਨਾਂ ਨੇ ਸਾਨੂੰ ਇੱਕ ਡਿਊਟੀ ਲਗਾਈ ਹੈ। ਵਿਕਸਿਤ ਦਾ ਮਤਲਬ ਕੀ ਹੈ ਕਿ ਉੱਨਤ। ਦਸ ਮਿੰਟ ਬੇਟਾ ਮੈਨੂੰ ਦਿਓ ਤੁਸੀਂ, ਦਸ ਮਿੰਟ ਗੱਲਾਂ ਨਾ ਕਰਿਓ, ਪਤਾ ਨਹੀਂ ਤਾਂ ਫਿਰ ਉਹ ਗੱਲਾਂ ਜੇ ਇੱਕ ਟਾਈਮ ਤੇ ਦੋ ਬੰਦੇ ਗੱਲ ਕਰਦੇ ਹੋਣ, ਟਕਰਾਅ ਬਣ ਜਾਂਦਾ। ਪਹਿਲਾਂ ਮੈਂ ਗੱਲ ਪੂਰੀ ਕਰ ਲਾਂ, ਫਿਰ ਤੁਸੀਂ ਆਪਸ ਵਿੱਚ ਚਰਚਾ ਕਰਿਓ ਤੁਹਾਨੂੰ ਸਮਝ ਆਇਆ ਕਿ ਨਹੀਂ ਆਇਆ। ਇਹ ਵਿਕਸਿਤ ਦਾ ਮਤਲਬ ਹੈ ਕਿ ਉੱਨਤ। ਠੀਕ ਹੈ ਜੀ, ਹਿੰਦੀ ਦਾ ਲਫ਼ਜ਼ ਹੈ ਇਹ। ਸਭ ਕੁਝ ਉਡੀਕ ਸਕਦਾ ਹੈ ਪਰ ਖੇਤੀ ਨਹੀਂ। ਕਿਉਂ ਨਹੀਂ ਖੇਤੀ ਉਡੀਕ ਕਰ ਸਕਦੀ? ਕਿਉਂਕਿ ਖੇਤੀ ਤੋਂ ਅੰਨ ਮਿਲਣਾ ਹੈ, ਜਿਹਦੇ ਨਾਲ ਸਾਡਾ ਢਿੱਡ ਭਰਨਾ ਹੈ। ਜਿਵੇਂ ਕਿ ਟੀਚਰ ਸਾਹਿਬਾਨ ਨੇ ਜ਼ਿਕਰ ਕੀਤਾ ਹੈ, ਹਰੇ ਇਨਕਲਾਬ ਨੇ ਸਾਨੂੰ ਇਸ ਜੋਗੇ ਬਣਾਇਆ ਕਿ ਅਸੀਂ ਅੰਨ ਪਹਿਲਾਂ ਬਾਹਰੋਂ ਮੰਗਵਾਉਂਦੇ ਸੀ, ਹੁਣ ਅਸੀਂ ਇਸ ਕਾਬਲ ਹੈ ਕਿ ਅੰਨ ਜਿਹੜਾ ਉਹ ਅਸੀਂ ਖੁਦ ਪੈਦਾ ਕਰ ਰਹੇ ਹਾਂ। ਠੀਕ ਹੈ ਨਾ? ਤੇ ਉਹਦੇ ਨਾਲ ਕੀ ਹੈ ਕਿ ਪਹਿਲਾਂ ਤਾਂ ਆਪਾਂ ਮੰਗਵਾਉਂਦੇ ਸੀ, ਹੁਣ ਆਪਾਂ ਅੰਨ ਬਾਹਰ ਸਪਲਾਈ ਕਰ ਰਹੇ ਹਾਂ। ਆਪਣੇ ਕੋਲ ਇੰਨਾ ਅਨਾਜ ਹੈ ਕਿ ਆਪਾਂ ਖੁਦ ਢਿੱਡ ਭਰ ਕੇ ਖਾ ਵੀ ਸਕਦੇ ਹਾਂ ਤੇ ਦੇ ਵੀ ਸਕਦੇ ਹਾਂ। ਸੋ ਐਦਾਂ ਦੇ ਸੱਤ ਸੌ ਇਕੱਤੀ ਜ਼ਿਲ੍ਹੇ ਨੇ ਭਾਰਤ ਦੇ ਵਿੱਚ, ਜਿੱਥੇ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਬਣਿਆ ਹੋਇਆ ਹੈ। ਜਿੱਦਾਂ ਹਰੇਕ ਜ਼ਿਲ੍ਹੇ 'ਚ ਕਈ ਸਕੂਲ ਹੁੰਦੇ ਨੇ ਨਾ, ਉਸੇ ਤਰ੍ਹਾਂ ਇਹ ਇੱਕ ਤਰ੍ਹਾਂ ਦੀ ਮਿਨੀ ਯੂਨੀਵਰਸਿਟੀ ਹੈ, ਜਿੱਥੇ ਖੇਤੀ ਨਾਲ ਜੁੜੇ ਹੋਏ ਜਿੰਨੇ ਵੀ ਧੰਦੇ ਨੇ, ਉਹਦੇ ਬਾਰੇ ਤੁਹਾਨੂੰ ਟ੍ਰੇਨਿੰਗਸ ਲਾ ਕੇ, ਸਿਖਲਾਈਆਂ ਦੇ ਕੇ ਜਾਣਕਾਰੀ ਦਿੱਤੀ ਜਾਂਦੀ ਹੈ, ਕਿਉਂਕਿ ਜਦੋਂ ਇੱਥੋਂ ਟ੍ਰੇਨਿੰਗ ਲੈਂਦੇ ਆ ਤਾਂ ਉਹਨਾਂ ਨੂੰ ਬੈਂਕਾਂ ਤੋਂ ਲੋਨ ਮਿਲ
Deputy Director K V K Langroya, Madam Doctor Aarti Verma, Assistant Professor, Doctor Madam Jinder Kaur, Assistant Professor, ਤੇ ਉਹਨਾਂ ਦੇ ਨਾਲ ਡੈਮੋਨਸਟ੍ਰੇਟਰ ਮੈਡਮ ਰੇਨੂ ਵਾਲਾ ਜੀ ਸਾਡੇ ਵਿਚਕਾਰ ਵਿਸ਼ੇਸ਼ ਤੌਰ ਦੇ ਉੱਤੇ ਤੁਹਾਡੇ ਨਾਲ ਰੂਬਰੂ ਹੋਣ ਦੇ ਲਈ ਪਹੁੰਚੇ ਹਨ, ਜਿਨ੍ਹਾਂ ਦਾ ਮੇਨ ਮਕਸਦ ਜੋ ਹੈ, ਡਾਕਟਰ ਸਾਹਿਬ ਪ੍ਰਦੀਪ ਕੁਮਾਰ ਜੀ, ਡਿਪਟੀ ਡਾਇਰੈਕਟਰ ਜੋ ਹਨ, ਉਹ ਆਪਣਾ ਮੋਟਿਵ ਜੋ ਹੈ ਉਹ ਤੁਹਾਡੇ ਤੱਕ ਪਹੁੰਚਾਣਗੇ।
ਤੁਹਾਨੂੰ ਪਤਾ ਹੈ ਕਿ ਜਿਹੜਾ ਸਾਡਾ ਪੰਜਾਬ ਹੈ, ਉਹ ਮਤਲਬ ਕਿਸਾਨੀ ਦੇ ਲਈ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੈ ਔਰ ਅਸੀਂ ਇਹ ਦੇਖਿਆ ਹੈ, ਤੁਸੀਂ ਵੀ ਸ਼ਾਇਦ ਬਚਪਨ 'ਚ ਦੇਖਿਆ ਹੋਵੇਗਾ, ਬਟ ਤੁਸੀਂ ਉਸ ਟਾਈਮ ਪੈਦਾ ਹੋਏ ਹੋ ਜਦੋਂ ਗ੍ਰੀਨ ਰੈਵੋਲੂਸ਼ਨ ਜਿਹੜਾ ਹੈ ਉਹ ਆਪਣੀ ਚਰਮ ਸੀਮਾ ਦੇ ਉੱਤੇ ਹੈ। ਇਹਨਾਂ ਤੋਂ ਪਹਿਲੇ ਜੇਕਰ ਅਸੀਂ ਗੱਲ ਕਰੀਏ ਤਾਂ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਥਾਵਾਂ ਦੇ ਉੱਤੇ ਜਿਹੜੀਆਂ ਫਸਲਾਂ ਸੀ, ਉਹ ਬਿਲਕੁਲ ਨਹੀਂ ਹੋ ਰਹੀਆਂ ਸੀ ਔਰ ਇਹਨਾਂ ਸਾਇੰਟਿਸਟ ਦੇ।
ਕਿਸਾਨ ਵੀਰੋ, ਆਪ ਜੀ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਅਸੀਂ ਕ੍ਰਿਸ਼ੀ ਵਿਗਿਆਨ ਪੀਏਯੂ ਕ੍ਰਿਸ਼ੀ ਵਿਗਿਆਨ ਕੇਂਦਰ ਲੰਗੜੋਆ ਦੀ ਸਮੁੱਚੀ ਟੀਮ ਅੱਜ ਪਹੁੰਚੀ ਹੈ ਤੇ ਪੂਰੇ ਮੈਂ ਆਪਣੇ ਸਾਇੰਸਦਾਨਾਂ ਸਮੇਤ ਇੱਥੇ ਅਸੀਂ ਆਏ ਹਾਂ ਲੰਗੜੋਏ ਦੇ ਵਿੱਚ, ਜਿੱਥੇ ਪਿੰਡ ਦੇ ਸਾਰੇ ਮੋਤਬਰ ਕਿਸਾਨ, ਅਧਿਆਪਕ ਸਹਿਬਾਨ ਤੇ ਕਿਸਾਨ ਪਰਿਵਾਰਾਂ ਦੇ ਬੱਚੇ ਵੀ ਅੱਜ ਇੱਥੇ ਸ਼ਾਮਲ ਹੋਏ ਨੇ। ਅੱਜ ਅਸੀਂ ਵਿਕਸਿਤ ਕ੍ਰਿਸ਼ੀ ਸੰਕਲਪ ਅਭਿਆਨ ਵੀਹ ਸੌ ਪੱਚੀ, ਜੋ ਕਿ ਭਾਰਤ ਸਰਕਾਰ ਵੱਲੋਂ ਉਲੀਕਿਆ ਗਿਆ ਤੇ ਆਪਣੇ ਨਿਰਦੇਸ਼ਕ ਪਸਾਰ ਸਿੱਖਿਆ ਪੀਏਯੂ ਲੁਧਿਆਣਾ ਤੇ ਨਿਰਦੇਸ਼ਕ ਅਟਾਰੀ ਲੁਧਿਆਣਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਪੰਦਰਾਂ ਦਿਨ ਪਿੰਡਾਂ ਦੇ ਵਿੱਚ ਜਾ ਕੇ ਖੇਤੀ ਤਕਨੀਕਾਂ ਬਾਰੇ ਕਿਸਾਨਾਂ ਨੂੰ ਜਾਗਰੂਕ ਕਰਨਾ ਹੈ, ਤਾਂ ਕਿ ਉਹਦੇ ਨਾਲ ਉਹਨਾਂ ਦੀ ਆਮਦਨ ਦੇ ਵਿੱਚ ਵਾਧਾ ਹੋਵੇ ਤੇ ਦੇਸ਼ ਦੀ ਤਰੱਕੀ ਦੇ ਵਿੱਚ ਵਾਧਾ ਹੋਵੇ। ਸੋ ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਅੱਜ ਸ਼ੁਰੂਆਤ ਲੰਗੜੋਏ ਤੋਂ ਸਾਡੀ ਹੋ ਚੁੱਕੀ ਹੈ ਤੇ ਇਸ ਕੰਮ ਲਈ ਅਸੀਂ ਪੂਰਾ ਜੋ ਸਾਨੂੰ ਇੱਥੇ ਪਿੰਡ ਵਾਸੀਆਂ ਦਾ ਤੇ ਜੋ ਇੱਥੇ ਸਕੂਲ ਦਾ ਪ੍ਰਬੰਧ ਹੈ, ਪ੍ਰਬੰਧਨ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹੈ ਕਿ ਸਾਡੀ ਉਹਨਾਂ ਨੇ ਇੱਥੋਂ ਸ਼ੁਰੂਆਤ ਕਰਨ ਦੇ ਵਿੱਚ ਇੱਕ ਬਹੁਤ ਹੀ ਵਧੀਆ ਸਾਨੂੰ ਹੁਲਾਰਾ ਦਿੱਤਾ ਤੇ ਅਸੀਂ ਪਿੰਡ-ਪਿੰਡ ਜਾ ਕੇ ਜੋ ਵੀ ਉਲੀਕਿਆ, ਇੱਕ ਸੌ ਪੈਂਤੀ ਪਿੰਡਾਂ ਦੇ ਵਿੱਚ ਸਾਡੀਆਂ ਤਿੰਨ ਟੀਮਾਂ ਨੇ ਇੱਕ ਦਿਨ ਵਿੱਚ ਨੌ ਸਪੌਟ ਕਵਰ ਕਰਨੇ ਹੈ ਤੇ ਤਕਰੀਬਨ ਪੰਦਰਾਂ ਦਿਨਾਂ ਦੇ ਵਿੱਚ ਇੱਕ ਸੌ ਪੈਂਤੀ ਜਗ੍ਹਾ ਅਸੀਂ ਜਾਣਾ ਹੈ। ਅੱਡ ਅੱਡ ਸਹਿਕਾਰੀ ਸਭਾ ਦੇ ਵਿੱਚ ਕਿਸਾਨ ਵੀਰਾਂ ਨੂੰ ਇਕੱਠਾ ਕਰਕੇ ਖੇਤੀ ਤਕਨੀਕਾਂ ਦਾ ਪਸਾਰ ਕਰਨਾ ਹੈ, ਤਾਂ ਕਿ ਉਹਦੇ ਨਾਲ ਉਹਨਾਂ ਦੀ ਆਮਦਨ ਵਿੱਚ ਵਾਧਾ ਹੋਵੇ ਤੇ ਦੇਸ਼ ਦੀ ਤਰੀਕੇ ਤਰੱਕੀ ਵਿੱਚ ਇਹਦਾ ਯੋਗਦਾਨ ਪਵੇ। ਧੰਨਵਾਦ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।